ਸੋ ਰਿਕਾਰਡਿੰਗ ਆਪਣੀ ਸਟਾਰਟ ਹੋ ਚੁੱਕੀ ਆ। ਇਸ ਨੂੰ ਆਪਾਂ ਰਿਕਾਰਡਿੰਗ ਨੂੰ ਪਹਿਲਾਂ ਸਟਾਪ ਕਰ ਲਾਂਗੇ। Then ਆਪਾਂ ਇਹਨੂੰ ਜੇ ਮੋਬਾਈਲ ਨਾਲ ਕਨੈਕਟ ਕਰਨਾ, ਇੱਥੋਂ ਕਲਿੱਕ ਕੀਤਾ, ਸੇ ਆਪਾਂ ਵਾਈਫਾਈ ਤੇ ਜਾ ਕੇ ਓਕੇ, then five G ਕਰਕੇ ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਹੋਪ ਸੋ ਠੀਕ ਹੋਵੋਗੇ। ਅੱਜ ਆਪਾਂ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਡੈਸ਼ ਕੈਮ ਕਿੱਦਾਂ ਇੰਸਟਾਲ ਕਰਨਾ, how to install dash cam. ਤੁਸੀਂ ਦੇਖ ਸਕਦੇ ਹੋ ਇਹ three channel dash cam four K ultra H D। ਤੇ ਸਭ ਤੋਂ ਪਹਿਲਾਂ ਆਪਾਂ ਅਨਬਾਕਸਿੰਗ ਕਰ ਲੈਂਦੇ ਆ। ਸੋ ਦੇਖਦੇ ਆ ਕੀ ਕੁਛ ਆ ਇਹਦੇ ਵਿੱਚ। ਸੋ ਤੋਂ ਪਹਿਲਾਂ ਬੁੱਕ ਆ ਜੀ, ਇੰਸਟਰਕਸ਼ਨਸ। ਲੋ ਜੀ, ਆ ਹੈਗਾ ਆਪਣਾ ਕੈਮਰਾ, ਤੁਸੀਂ ਦੇਖ ਸਕਦੇ ਹੋ ਫਾਈਵ ਜੀ। ਐਂਡ ਇਹ ਹੈਗਾ ਆਪਣਾ ਸੈਕੰਡ ਕੈਮਰਾ। ਦੇਖੋ ਜੀ, ਦੋ ਕੈਮਰੇ ਹੋ ਗਏ। ਹੋਰ ਕੀ ਆ ਗਿਆ ਇਸ ਦੇ ਵਿੱਚ, ਆਪਾਂ ਦੇਖਦੇ ਹਾਂ। ਸੋ ਕਾਫੀ ਸਮਾਨ ਹੈ ਜੀ ਇਸ ਤਰ੍ਹਾਂ। ਆਹ ਆਪਣੀ ਆ ਗਈ ਵਾਇਰ। ਦੇਖਦੇ ਹਾਂ ਆਪਾਂ ਨੂੰ ਵੀ। ਆਹ ਦੇਖੋ ਜੀ ਪ੍ਰੋਪਰ। ਸੋ ਆਪਾਂ ਅੱਗੇ ਦੱਸਾਂਗੇ ਤੁਹਾਨੂੰ ਕਿੱਦਾਂ ਇਹਨੂੰ ਇੰਸਟਾਲ ਕਰਨਾ, ਬਹੁਤ ਹੀ ਈਜ਼ੀ ਆ ਜੀ। ਸੋ ਆਹ ਹੈ ਜੀ ਇਨਸਟਰਕਸ਼ਨ ਬੁੱਕ, ਆਪਾਂ ਦੇਖਦੇ ਹਾਂ। ਦੇਖੋ, ਇਹਦੇ ਬਾਕਸ ਦੇ ਵਿੱਚ ਹੈਗਾ front and cabin camera, rear camera, type C U S B power, electrostatic film and storage card ਆ ਜੀ। ਚੌਂਹਠ ਜੀ ਬੀ ਤੱਕ ਸਟੋਰੇਜ ਹੋ ਜਾਂਦੀ ਹੈ ਇਹਦੇ ਵਿੱਚ। Cable clip and user manual. So ਇਸ ਤੋਂ ਅੱਗੇ ਤੁਸੀਂ ਆਪਣੇ ਫੋਨ 'ਚ ਬਾਰਕੋਡ ਸਕੈਨ ਕਰਕੇ ਐਪ ਡਾਊਨਲੋਡ ਕਰ ਲੈਣੀ ਆ। ਸੋ ਆਹ ਹੈ ਜੀ ਆਪਣੇ ਦੋਨੋਂ ਕੈਮਰੇ। ਆ ਆਪਣਾ ਆ ਗਿਆ ਫਰੰਟ ਕੈਮਰਾ, ਆ ਗਿਆ ਕੈਬਿਨ ਕੈਮਰਾ। ਇਹਨੂੰ ਆਪਸ 'ਚ ਆਪਾਂ ਕਨੈਕਟ ਕਰ ਲਾਂਗੇ like this. So both sides camera. ਆ ਆਪਣਾ ਰੋਡ ਕਵਰੇਜ ਲਈ ਆ ਗਿਆ, ਆ ਆਪਣਾ ਕੈਬਿਨ ਲਈ। ਸੋ ਆਹ ਚੀਜ਼ ਆਪਣੀ ਐਡਜਸਟੇਬਲ ਆ, ਇਹ ਆਪਾਂ ਪੇਸਟ ਕਰ ਦਾਂਗੇ ਵਿੰਡਸ਼ੀਲਡ ਤੇ। ਲੋਕੇਸ਼ਨ ਦੇਖ ਲੈਣੀ ਹੈ ਵੀ ਕਿੱਥੋਂ ਕਿਹੜੀ ਵਧੀਆ, ਤੁਸੀਂ ਆਪਣੇ ਅਕੋਰਡਿੰਗ। ਚਾਹੇ ਤੁਸੀਂ ਰਾਈਟ ਹੈਂਡ ਸਾਈਡ ਲਗਾ ਲਓ, ਚਾਹੇ left, it's up to you, but center is best option. So ਦੋਸਤੋ, ਆਪਾਂ ਕੈਮਰਾ ਸੈਂਟਰ ਵਿੱਚ ਲਗਾ ਲਿਆ। ਹੁਣ ਆਪਾਂ ਵਾਇਰ ਕਨੈਕਟ ਕਰਾਂਗੇ। ਆ ਜਿਹੜੀ ਵਾਇਰ ਆ ਬਾਕਸ ਨਾਲ ਮਿਲੀ ਸੀ ਜਿਹੜੀ, ਇਹਨੂੰ ਆਪਾਂ ਇੱਥੇ ਲਗਾ ਲਾਂਗੇ। ਤੋਂ ਬਾਅਦ ਲਗਾਉਣ ਤੋਂ ਬਾਅਦ ਆਪਾਂ ਨੂੰ ਇਹਦੇ ਨਾਲ ਇੱਕ ਕਲਿੱਪ ਮਿਲੀ ਸੀ, ਕਲਿੱਪ ਦੇ ਨਾਲ ਆ ਸਾਰੀ ਵਾਇਰ ਨੂੰ ਹਾਈਡ ਕਰ ਦਾਂਗੇ ਇਹਦੇ ਅੰਦਰ। ਇੱਦਾਂ ਇੱਦਾਂ ਸਾਰੀ ਵਾਇਰ ਨੂੰ ਅੰਦਰ ਕਰ ਦੇਣਾ ਲਾਈਕ this. ਇਹਨੂੰ ਆਪਾਂ ਇੱਧਰੋਂ ਕਰਕੇ ਇੱਥੋਂ ਕਾਰਨਰ ਤੋਂ ਵੀ ਆਪਾਂ ਇਹਨੂੰ ਇੱਦਾਂ ਅੰਦਰ ਕਰ ਦਾਂਗੇ। ਤੇ ਜੋ ਆਪਾਂ ਰਬੜ ਦੇਖ ਰਹੇ ਹਾਂ, ਬਾਕੀ ਦੀ ਵਾਇਰ ਸਾਰੀ ਇੱਦਾਂ ਇੱਦਾਂ ਕਰਕੇ ਇਹਦੇ ਅੰਦਰ ਆ ਜੂਗੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਰੀ ਤਾਰ ਇੱਥੋਂ ਆਪਾਂ ਅੰਦਰ ਕਰ ਦਿੱਤੀ ਆ। ਇੱਥੋਂ ਫਿਰ ਰੋਟੇਟ ਕਰਕੇ ਇਹ ਸਾਰੀ ਤਾਰ ਇਦਾਂ ਕਰਕੇ ਇੱਥੇ ਜਾ ਕੇ ਤਾਂ ਇਹਦੇ ਨਾਲ ਕਨੈਕਟ ਕਰ ਦਾਂਗੇ। ਆ ਦੇਖੋ ਜੀ, ਸਾਰੀ ਵਾਇਰ ਆਪਾਂ ਇਹਦੇ ਅੰਦਰ ਕਰ ਦਿੱਤੀ ਆ। ਇਹਦੇ ਉੱਪਰ ਤੁਸੀਂ ਚਾਹੇ ਕੋਈ ਬਲੈਕ ਟੇਪ ਲਗਾ ਲਓ ਤੇ ਆ ਅੰਦਰ। Now we start the car and camera is working now. Now remove the tag. So look at this.